ਹੈਂ ਤਾਂ ਹਰਮਨ ਫੋਨ ਲਿਆਊਗਾ?
ਹਾਂ, ਫੋਨ ਲਿਆਊਗਾ
ਕਿਹੜਾ
ਉਹ, ਫੋਨ ਆਈਫੋਨ ਲਿਆਊਗਾ ਭਰਾਵਾ।
ਕਿਹੜਾ?
ਇਹਨੇ ਵੀ ਆਈਫੋਨ ਹੀ ਲਿਆਉਣਾ।
ਤੂੰ ਵੀ ਆਈਫੋਨ ਲਿਆਉਣਾ? ਤੂੰ ਕਿਹੜਾ ਲਿਆਉਣਾ
ਉਹ ਨਹੀਂ ਲੈਣਾ। ਚੱਲੇ ਵੀ ਲਗਾਉਂ ਵੀ ਨਵਾਂ।
ਹੈ? ਨਵਾਂ ਲਵਾਂਗੇ ਯਾਰ, ਬੜਾ ਮਹਿੰਗਾ ਨਾ ਲਵਾਂਗੇ।
ਤਾਂ ਨਵਾਂ ਹੀ ਸੈੱਟ ਆ ਹਰਮਨ ਨੂੰ ਤਾਂ।
ਹੈ?
ਨਵਾਂ ਤਾਂ ਮਹਿੰਗਾ ਹੀ ਆਊਗਾ।
ਹਰਮਨ ਦਾ ਮੈਂ ਕਿਹਾ ਨਵਾਂ ਹੀ ਸੈੱਟ ਆ।
ਕਿੰਨੇ ਦਾ ਆਊ ਤੇਰੇ ਹਿਸਾਬ ਨਾਲ?
ਨਵਾਂ ਤਾਂ ਡੇਢ ਦੂਰ ਦਾ ਆਊਗਾ।
ਉਹ ਥੋੜੋ
ਹੂੰ।
ਉਹ ਜਾ ਯਾਰ ਪਤੰਦਰਾ, ਡੇਢ ਲੱਖ ਦਾ ਲੈ ਕੇ ਫੋਨ ਆਪਾਂ ਤਾਂ ਪੰਜਾਹ ਹਜ਼ਾਰ ਤੱਕ ਲਾਵਾਂਗੇ।
ਮੈਂ ਤਾਂ ਇਦੋਂ ਘੱਟ ਲਾਉਂਗਾ, ਅੱਗੀ ਵਾਰ ਡਿੱਗ ਪਏ।
ਕਿਵੇਂ?
ਆਏ ਨਹੀਂ ਰੱਖਦੇ ਹੁੰਦੇ ਡਿੱਗ ਪਏ।
ਐ ਨਹੀਂ ਪੁੱਤ, ਇਹ ਜਾ ਯਾਰ।
ਮੈਂ ਨਾ ਇੱਕ ਦਿਨ ਰੱਖ ਕੇ ਬਾਅਦ ਬੋਰਡ ਲਵਾਂਗੇ ਜਾਂ ਲੈ ਕੇ
ਹੂੰ ਨਹੀਂ ਨਹੀਂ, ਐ ਆ, ਮੈਂ ਦੱਸਾਂ ਗੱਲ। ਹੁਣ ਤੂੰ ਕਿੰਨੇ ਪੈਸੇ ਲਾਏਂਗਾ?
ਪੱਚੀ ਲਾਊਂਗਾ।
ਪੱਚੀ ਹਜ਼ਾਰ?
ਚੱਲਿਆ ਵਿਆ ਲੈਣਾ ਇਹਨੇ ਤਾਂ।
ਠੀਕ ਹੈ। ਗੱਲ ਪਤਾ ਕੀ ਹੁੰਦੀ ਹੈ, ਮੈਂ ਤੈਨੂੰ ਗੱਲ ਦੱਸਦਾ ਗਿਆਨੀ। ਹੁਣ ਚੱਲ ਆਪਾਂ ਉਹਨੂੰ ਇੱਥੋਂ ਜੇ ਪੁਰਾਣਾ ਲੈ ਕੇ ਦਿੰਨੇ ਆ, ਹੈਂ, ਉੱਥੇ ਜਾ ਕੇ ਫੇਰ ਜੇ ਕਿਸ਼ਤਾਂ ਤੇ ਲੈ ਕੇ ਪੰਗੇ 'ਚ ਫੜਿਆ ਗਿਆ, ਫੇਰ ਕੀ ਫਾਇਦਾ ਕਿ ਨਹੀਂ?
ਪੁਰਾਣੀ ਦਾ।
ਉੱਥੇ ਫਿਰ ਦੂਜੋ ਜਵਾਕ ਲਾਲਚ ਕਰ ਲੈਂਦਾ ਹੈ ਵੀ ਕਿਸ਼ਤਾਂ ਤੇ ਮਿਲਦਾ, ਲੈ ਲਓ ਯਾਰ।
ਬਾਕੀ ਨਵਾਂ ਫੇਰ ਵੀ
ਨਹੀਂ, ਫਿਰ ਵੀ ਨਵਾਂ ਤਾਂ ਨਹੀਂ ਆਉਂਦਾ ਆਈਫੋਨ ਜਾਂ ਆਜੂ ਫੋਨ
ਆ ਜੂਗਾ।
ਆਊਗਾ ਯਾਰ, ਆਉਂਦਾ ਕਿਉਂ ਨਹੀਂ ਆ?
ਤੇਰਾਂ ਤੂਰਾਂ।
ਤੇਰਾਂ ਆਊਗਾ।
ਹਾਂ,
ਹਾਂ ਹਾਂ।
ਪੰਜਾਹ ਦਾ।
ਨਵਾਂ ਆ ਜਾਂਦਾ ਤੇਰਾਂ।
ਚਾਰ ਕਿਵੇਂ ਤੇਰਾ?
ਚੱਲ ਠੀਕ ਆ।
ਆਹ ਵੇਖੋ ਬਈ ਹਾਲ ਚਾਰ ਦੇ।
ਤਾਂ ਤਾਂ ਖਰਾਬ ਹੁੰਦਾ ਹੀ ਆ।
ਯਾਰ ਇਹ ਆਪਣੇ ਹੋਇਆ, ਮੈਂ ਇੱਕ ਹੋਰ ਵੇਖਿਆ ਯਾਰ, ਮੈਂ ਇੱਕ ਵੀਡੀਓ 'ਚ ਵੇਖਿਆ ਸੀ, ਉਹ ਪੱਟੀ ਜਾਂਦਾ ਸੀ ਹੈਂ, ਤੇ ਉਹਦੇ ਨਹੀਂ ਯਾਰ ਖਰਾਬ ਸੀ ਜਮਾਂ ਹੀ ਉੱਤੋਂ ਏ।
ਹੂੰ। ਆਪਣੇ ਮੀਂਹ ਪੈ ਗਿਆ ਨਾ।
ਨਹੀਂ, ਪਹਿਲਾਂ ਤੁਹਾਡੇ ਪਹਿਲਾਂ ਤਾਂ ਉੱਤੋਂ ਖਰਾਬ ਹੈ ਨਹੀਂ ਸੀਗਾ।
ਹੈ ਨਹੀਂ, ਉਹ ਮੀਂਹ ਪੈ ਗਿਆ, ਉੱਤੋਂ ਜਾਮ ਲੜ ਗਏ। ਜਦੋਂ ਮੀਂਹ ਪਿਆ ਸੀਗਾ, ਸਾਰੀ ਮਿੱਟੀ ਪਾਸੇ ਹੋ ਗਈ।
ਹੂੰ। ਉਹ ਇੱਕ ਗੱਲ ਮੈਂ ਤੈਨੂੰ ਹੋਰ ਦੱਸਦਾ, ਜੇ ਆਪਾਂ ਚਾਰ ਜਿਹੜਾ ਪਾਉਣਾ ਨਾ, ਚਾਰ ਦੇ ਉੱਤੇ ਤਰਪਾਲ ਪਾਵੇ ਦੂਜਾ, ਗੱਟਿਆਂ ਵਾਲਾ ਤਰਪਾਲ ਪਾ ਕੇ ਨਾ ਉੱਤੋਂ ਲਿਪ ਦੇ।
ਹੂੰ।
ਇੱਕ ਤਾਂ ਉਹ ਤੋਂ ਸੁੱਕੇ ਮਿੱਟੀ ਨਹੀਂ ਤਿਲਕਦੀ ਬਈ। ਜੇ ਆਪਾਂ ਆਹ ਤਰਪਾਲ ਨੂੰ ਲਿਪਦੇ ਆ ਨਾ, ਤੇ ਇਹ ਤੋਂ ਮਿੱਟੀ ਤਿਲਕ ਜਾਂਦੀ ਹੈ।
ਇਹ ਮਾੜਾ ਜਿਹਾ ਨਾ ਢਲ ਜਾਂਦੀ ਉਹਦੀ ਲਾ ਦੇ ਲਾ ਕੇ।
ਹੂੰ। ਤੇ ਇੱਕ ਉਹ ਗਲਦਾ ਵੀ ਨਹੀਂਗਾ।
ਫੇਰ ਭਲਾ ਉੱਤੇ ਉਹ ਪਾ ਦੇ ਅਮੋਨੀਅਮ, ਇੱਕ ਵਾਰੀ ਮਿੱਟੀ ਲਾ ਕੇ।
ਹਾਂ ਗਿਆਨੀ, ਹੁਣ ਦੱਸ ਤੇਰੀ ਆਹ ਵਛੇਰੀ ਦੀਆਂ ਵਿਸ਼ੇਸ਼ਤਾਵਾਂ ਦੱਸ ਓਏ। ਆਹ ਵੇਖੋ ਯਾਰ, ਆਹ ਨਿੱਕਾ ਜਿਹਾ ਵੇਖੀ ਕਿੱਡਾ ਹੈਗਾ ਆਹ ਗਿਆਨੀ।
ਇਹ ਦੱਸੂਗਾ ਤੁਹਾਨੂੰ ਸਾਰੀਆਂ ਕਹਾਣੀ।
ਆਹ ਇਹਦੀ ਵਛੇਰੀ ਹੈ। ਘੋੜੀਆਂ ਕਿੰਨੀਆਂ?
ਚਾਰ, ਇੱਕ ਵਛੇਰਾ, ਤਿੰਨ ਘੋੜੀਆਂ, ਇੱਕ ਵਛੇਰਾ।
ਇੱਕ ਵਛੇਰਾ, ਤਿੰਨ ਘੋੜੀਆਂ, ਇੱਕ ਆਹ ਇਹਦੇ ਸਨੇ ਤਿੰਨ ਹੈ।
ਹਾਂ।
ਠੀਕ ਹੈ। ਨਹੀਂ ਹੁਣ ਤੈਨੂੰ ਦਾ ਗਿਆਨੀ ਪੂਰਾ ਯਾਰ ਇਹਨਾਂ ਦਾ ਹੈ।
ਹੂੰ, ਪੂਰਾ।
ਵਛੇਰਾ ਛੱਡਿਆ ਤਾਂ ਨਹੀਂ ਅਜੇ ਕਿਤੇ ਉਹ?
ਨਹੀਂ, ਹਜੇ ਤਾਂ ਨਿੱਕਾ, ਹਜੇ ਤਾਂ ਦੁੱਧ ਦੰਦੀ ਆ।
ਕਿਹੜਾ ਵਛੇਰਾ?
ਨਹੀਂ, ਜਿਹੜਾ ਜਿਹੜਾ ਲੈ ਕੇ ਉਹਨਾਂ ਨੇ ਕਾਲਾ ਜਿਹਾ।
ਮਾਰਵਾੜੀ।
ਨਹੀਂ ਤੇ ਜਿਹੜਾ ਲੈ ਕੇ ਉਹਨਾਂ ਨੇ ਉਹ ਓਹੋ
ਉਹੀ। ਹਾਂ।
ਆ ਕੀ ਤਾਂ ਇੱਕ ਤੋਂ ਖਰਾਬ ਹੀ ਨਹੀਂਗਾ।
ਹਾਈ ਮੈਂ ਨਾ ਕਿਤੋਂ ਕਿਤੋਂ ਕਿ ਚਾਰ ਜਮਾਂ ਨਹੀਂ ਖਰਾਬ ਯਾਰ।
ਆ ਇੱਕ ਹੋ ਗਿਆ।
ਕਿਤੋਂ ਕਿਤੋਂ ਨਾ ਪਤਾ ਨਹੀਂ ਕੀ ਗੱਲ ਹੈ, ਵੇਖੀ ਗੈਟ ਗੈਟ ਥੱਲੇ ਖਰਾਬ ਜਾ ਵੜਦਾ ਹੈ।
ਤੇ ਇਹ ਕਿਹੜੀ ਮਾਰਵਾੜੀ ਹੈ ਵੀ?
ਇਹ ਵੀ ਮਾਰਵਾੜੀ ਆ, ਪੰਜ ਕਿੱਲੋ।
ਮਾਰਵਾੜੀ ਦੀ ਕੀ ਨਿਸ਼ਾਨੀ ਹੁੰਦੀ ਗਿਆਨੀ ਯਾਰ?
ਮਾਰਵਾੜੀ ਦੇ ਇਹਦੇ ਕੰਨ, ਧੌਣ, ਬਾਂਤਰਾਂ, ਰੰਗ, ਐਨ ਮੂੰਹ ਇਹਦਾ।
ਹਾਂ, ਅੱਛਾ। ਉਹ ਯਾਰ ਇੱਕ ਹੋਰ ਮੈਂ ਸੁਣਦਾ ਹੁੰਦਾ ਸੀਗਾ, ਬਾਪੂ ਦੱਸਦਾ ਹੁੰਦਾ ਸੀ, ਇਹਨਾਂ ਦੇ ਭੌਰੀਆਂ ਹੁੰਦੀਆਂ ਹੈ, ਹੁੰਦੀਆਂ ਨਾ।
ਹਾਂ, ਹੁੰਦੀਆਂ।
ਇੱਕ ਉਹ ਆਂਦਾ ਸੀ ਵਾਗ ਭੌਰੀ ਹੁੰਦੀ ਹੈ, ਇੱਕ ਦਗਾੜਾ ਹੁੰਦੀ ਹੈ, ਪਤਾ ਨਹੀਂ ਉਹ ਮਾੜੀ ਹੁੰਦੀ ਹੈ, ਦਗਾੜਾ ਹੁੰਦੀ ਹੈ, ਕਿਹੜੀ ਹੁੰਦੀ ਹੈ।
ਹੂੰ ਆ ਮੱਥੇ ਤੇ ਹੁੰਦੀਆਂ। ਵਾਗ ਭੌਰੀ ਇੱਥੇ ਹੁੰਦੀ ਆ ਧੌਣ ਤੇ।
ਹੂੰ
ਦਗਾੜਾ, ਹਾਂ, ਦਗਾੜਾ ਮੱਥੇ ਤੇ ਹੁੰਦੀ ਆ।
ਮੱਥੇ 'ਚ ਹੁੰਦੀ ਹੈ ਨਾ? ਠੀਕ ਹੈ।
ਜਗਾੜਾ ਉਹਨੇ ਦੋ ਪੁਲੇ ਹੁੰਦੀਆਂ।
ਨਹੀਂ, ਇੱਕ ਹੁੰਦੀ ਆ ਦਗਾੜਾ।
ਦੋ ਕੀ ਹੁੰਦਾ
ਅੱਖ ਤੋਂ ਥੱਲੇ ਹੋਵੇ ਜਿਹੜੀ ਉਹ ਦਗਾੜਾ। ਦੋ ਜਿਹੜੀਆਂ ਹੁੰਦੀਆਂ ਉਹ ਦੋਗਣ ਹੁੰਦੀਆਂ।
ਇਹਨਾਂ ਦੇ ਜਿਹੜੇ ਯਾਰ ਨਿਸ਼ਾਨੀ ਆਉਂਦੀ ਹੁੰਦੀ ਸੀ ਕਹਿੰਦੇ ਫੰਘਾਂ ਵਾਲੀ, ਉਹ ਤਾਂ ਇਹਦੇ ਹੈ ਨਹੀਂ ਹੈਗੀ ਹਨਾ।
ਪੂਛ, ਮੈਂ ਤਾਂ ਪੂਛ ਯਾਰ। ਕਾਹਦੇ ਵਾਲੀ?
ਫੰਗ ਹੁੰਦੇ ਸੀ ਇਹ ਘੋੜੀਆਂ ਦੇ ਅੱਗੇ।
ਖੰਭ?
ਹਾਂ, ਨਿਸ਼ਾਨੀ ਆਉਂਦੀ ਹੁੰਦੀ ਸੀ ਹਾਸਾ ਨਹੀਂ
ਘੋੜੀਆਂ ਦੇ ਖੰਭ ਵੀ ਹੁੰਦੇ ਸੀ?
ਤੇ ਹੋਰ
ਉਹ ਖੁਸ਼ ਹੋਇਆ ਹੈ ਜਗਵਿੰਦਰ।
ਉਹ ਉੜਦੀਆਂ ਹੁੰਦੀਆਂ ਘੋੜੀਆਂ, ਮਖੌਲ ਤਾਂ ਨਹੀਂ ਕਰਦਾ।
ਉਹ ਕਿਹੜੇ ਯੁੱਗ 'ਚ ਹੋਣਗੀਆਂ ਸੁੱਖਿਆ?
ਕੀ ਪਤਾ ਕਿਹੜੀ।
ਪਤਾ ਨਹੀਂ ਕਿਹੜੇ ਯੁੱਗ ਚ ਸੀ, ਉੜਦੀਆਂ ਘੋੜੀਆਂ ਜ਼ਰੂਰ ਵੇਖੀਆਂ ਹੈ।
ਪਹਿਲਾਂ ਜਦੋਂ ਡਾਇਨਾਸੌਰ ਹੁੰਦੇ ਸੀਗੇ, ਹੁਣ ਹੈਗੇ ਆ ਡਾਇਨਾਸੌਰ ਵੀ ਸੀਗੇ ਪਹਿਲਾਂ।
ਉਹ ਤਾਂ ਡਾਇਨਾਸੌਰ ਤੋਂ ਹੀ ਪਹਿਲਾਂ ਦੀਆਂ ਹੋਣਗੀਆਂ।
ਇਹ ਤਾਂ ਯਾਰ ਬਾਹਲੀਆਂ ਪੁਰਾਣੀਆਂ ਗੱਲਾਂ ਐ, ਫਿਰ ਇਹ ਤਾਂ ਉਦੋਂ ਬਾਅਦ ਤਾਂ ਬਹੁਤ ਕੁਝ ਹੋ ਗਿਆ।
ਓਏ ਘੋੜੀਆਂ ਨਹੀਂ, ਯੂਨੀਕੌਰਨ।
ਮਖੌਲ ਨਹੀਂ ਕਰਦਾ, ਉਹ ਹਰੇਕ ਤੇ ਨਿਸ਼ਾਨੀ ਹੁੰਦੀ ਸੀ।
ਉਵੇਂ ਤਾਂ ਹੈਗੇ ਆ ਵੇ ਜਿਹੜੀ ਤੂੰ ਆ।
ਨਹੀਂ, ਇਹ ਐ ਮਾਰਦੀ ਨਹੀਂ ਇਹ? ਨਹੀਂ, ਹਾਂ ਨਿਸ਼ਾਨੀ ਤੇ ਸੱਟ ਨਹੀਂ ਵੱਜੀ
ਇਹ ਨਹੀਂ ਨਿਸ਼ਾਨੀ
ਨਹੀਂ ਨਹੀਂ, ਇਹ ਹਰ ਇੱਕ ਦੀ ਹੁੰਦੀਆਂ।
ਜਿਹੜੀ ਹਾਂ ਦਾਗ ਜਾ, ਆਹ ਦਾਗ ਜਿਹੜਾ ਆਹ ਲੱਤ ਤੇ।
ਹਾਂ, ਆਹਾ,
ਆਹੋ।
ਹਾਂ,
ਦੋਨਾਂ ਤੇ ਹੈ ਕਿ ਇੱਕ ਤੇ?
ਇਹ ਦੋਵਾਂ ਦੀ ਹੋਊਗਾ ਮੇਰੇ ਹਿਸਾਬ ਨਾਲ, ਦੋਵਾਂ ਦੀ ਆ।
ਨਹੀਂ ਯਾਰ, ਇਹ ਹਰ ਕੁੜੀ ਦੇ ਹੁੰਦਾ।
ਹਾਂ,
ਠੀਕ ਹੈ ਯਾਰ।
ਇਹ ਗੁਲਬਾਗ ਘੋੜੇ ਦੀ ਬੱਚੀ ਆ।
ਕਿਹੜੇ ਦੀ? ਗੁਲਬਾਗ
ਗੁਲਬਾਗ ਕਾਲੇ ਕਾਂਟੇ ਦੀ ਪੋਤੀ ਆ, ਅਲੀ ਸ਼ਾਨ ਦੀ ਪੜੋਤੀ ਆ
ਕਾਲੇ ਕਾਂਟੇ ਪੋਤੀ ਮਾਂ ਮੱਝ ਕੇ
ਅਲੀ ਸ਼ਾਨ ਦੇ ਪੜੋਤੀ ਹੈ। ਹੈਂ,
ਤੇ ਤੂਫਾਨ ਦੀ ਉਦੋਂ ਵੀ ਗਾਂਹ।
ਸਾਰਿਆਂ ਦਾ ਕੋਈ ਨਾ ਕੁਛ ਹੈਗਾ ਇਹਦੇ 'ਚ
ਹਾਂ, ਤੇ
ਤੇ ਦੋਤੀ ਆ ਉਹਦੀ।
ਯਾਰ। ਇੰਨਾ ਕੁਝ ਯਾਦ ਕਿਵੇਂ ਰਹਿ ਜਾਂਦਾ, ਮੈਨੂੰ ਤਾਂ ਸਮਝ ਨਹੀਂ ਲੱਗਦੀ।
ਨਾਗ ਮੱਝੂ ਗੈਲ ਦੀ ਦੋਤੀ ਆ, ਮਾਂ ਇਹਦੀ ਮੱਝੂ ਗਲੈਨ ਦੀ ਆ।
ਜਾਨ ਇਹ ਇਹ ਇਹਦੇ ਜਾਨ ਕੇ ਸਾਰੇ ਗੁਣ ਹੈ।
ਹਾਂ,
ਕਿ ਇਹ ਕਿੰਨੇ ਚਿਰ ਦੀ ਆ ਬਈ?
ਇਹ ਹੈਗੀ ਆ ਛੇ ਕੁ ਮਹੀਨਿਆਂ ਦੀ, ਪੰਜਾਂ ਛੇਆਂ ਦੀ।
ਤੇ ਹੁਣ ਇਹਦਾ ਕੱਦ ਮਿਲਿਆ ਕਿੰਨਾ?
ਨਹੀਂ,
ਕੱਦ ਕਿੱਥੋਂ ਮਿਣਦੇ ਹੁੰਦੇ ਆ?
ਕੱਦ ਇੱਥੋਂ ਨੌ ਤੋਂ ਲੈ ਕੇ ਉਹ ਤਾਂ ਇੱਥੋਂ ਬਸ ਸਿੱਧਾ ਹੀ।
ਬਾਨੀ। ਹਾਂ, ਮੈਂ ਸਮਝ ਗਿਆ ਗੱਲ।
ਨਹੀਂ
ਨਹੀਂ ਯਾਰ, ਤੈਨੂੰ ਮੈਂ ਡਰ ਡਰ ਨਹੀਂ ਲੱਗਦਾ ਇਹ ਲੱਤ ਮਾਰੂ ਜਾਂ ਕਿਵੇਂ ਕਰੂ?
ਨਹੀਂ ਆਏ, ਮਾਰਦੀਆਂ ਹੀ ਨਹੀਂ ਛੇਤੀ।
ਯਾਰ ਮੈਂ ਤਾਂ ਜਦੋਂ ਤੁਸੀਂ ਲੈ ਕੇ ਆਉਂਦੇ ਨਾ, ਉਦੋਂ ਨਹੀਂ ਵੇਖਿਆ ਜਿੱਦਾਂ ਨਾ ਆਪਾਂ ਸੀਗੇ ਨਾ ਜਗਵਿੰਦਰ ਆਏ ਘੋੜਾ ਜਿਹਾ ਜਦੋਂ ਪੈਂਤਰੇ ਚ ਹੋ ਗਿਆ, ਜਿਹੜਾ ਲਿਆਉਣਾ ਨਾ ਤੂੰ ਵਛੇਰਾ, ਮੈਂ ਕਿਹਾ ਸੋ ਹੁਣ ਛੰਡੂਗਾ ਇਹ।
ਆ
ਡਰ ਬਹੁਤ ਲੱਗਦਾ ਯਾਰ।
ਨਹੀਂ ਨਹੀਂ, ਇੱਕ ਵਾਰੀ ਨਾ ਵੀਡੀਓ ਹੀ ਵੇਖੀ ਮੈਂ, ਚਿੱਟਾ ਸੀ ਘੋੜਾ ਤੇ ਉਹਦੇ ਨਾ ਕਰੀ ਜਾਣ ਦੂਜਾ ਕੁੱਤੇ ਇੱਕ ਦੂਜਾ ਪੂਛ ਖਿੱਚੀ ਜਾਵੇ।
ਹੂੰ ਹੂੰ
ਹੁਣ ਇਹ ਜੀ ਛੰਡੀ ਨਾ ਇੱਕ ਤੇ ਦੂਜੇ ਦਾ ਤਾਂ ਊਂ ਹੀ ਨਹੀਂ ਦਿਸੇ ਕੋਲੇ।
ਆਹੋ ਯਾਰ, ਇੱਕ ਕਤੀੜ ਜਿਹਾ ਪਾ ਕੇ ਪੂਛ ਖਿੱਚੀ ਜਾਂਦਾ ਪਿਛਾਂ ਨੂੰ ਹਨਾ। ਉਹਨੇ ਆਖਿਆ ਕਿ ਮੈਂ ਸੰਭਾਲੀ ਬੈਠਾ ਮੋਰਚਾ।
ਹਾਂ, ਉਹ ਕਹਿੰਦੇ ਘੋੜੇ ਨੇ ਆਖਿਆ ਕਿ ਕੁੱਤੇ ਨੂੰ ਆਏ ਹੋ ਗਏ, ਮੈਂ ਹੀ ਫੜੀ ਬੈਠਾ ਇਹਨੂੰ ਜਾਣ ਤੋਂ। ਤੇ ਇਹ ਛੰਡੀ ਨਾਲ ਉਹਨੇ ਪੈਂਤਰੀ ਹੋ ਗਏ, ਉਹਨੇ ਆਖਿਆ ਚੱਲ ਵੀ ਕਿਉਂ ਐਵੇਂ ਆਪਾਂ ਮਾਰਨੀ ਕਰਾਂ। ਜਦੋਂ ਬੜਾ ਸਤਾਈ ਗਿਆ, ਉਹਨੇ ਛੱਡਤੀ ਇੱਕ, ਦੋਵੇਂ ਲੱਤਾਂ ਠੋਕੀਆਂ ਜੋੜ ਕੇ ਫਿਰ ਐਂ ਰਿੜਦੇ ਤੁਰੇ ਜਾਣ।
ਨਹੀਂ ਤੇ ਜਿਹੜੀ ਤੁਹਾਡੇ ਕੋਲ ਕਾਲੀ ਸੀਗੀ ਇੱਕ, ਉਹ ਕਿਹੜੇ ਕਿਹੜੇ ਗੀਤ ਚ ਆਈ ਸੀ?
ਉਹ ਮੈਕਸੀਕੋ ਇਹਦੀ ਮਾਂ ਹੀ ਆ।
ਹਾਂ, ਇਹਦੀ ਮਾਂ ਉਹ ਉਹ ਹੈਗੀ ਆ ਕਿ ਵੇਚਤੀ?
ਹਾਂ, ਹੈਗੀ ਆ।
ਠੀਕ ਹੈ। ਉਹ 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 ਆਈ ਸੀ ਉਹਦੇ ਕਿਹਦੇ,
ਉਹ ਚੈਂਪੀਅਨ ਵੀ ਆ।
ਕਰਨ ਔਜਲੇ ਦੇ।
ਕਰਨ ਔਜਲੇ ਦੇ ਗੀਤ 'ਚ ਨਾ,
ਹੂੰ।
ਉਹ ਰੇਸਾਂ ਚ ਚੈਂਪੀਅਨ
ਰੇਸਾ ਰੇਸਾਂ ਵਾਲੀ ਹੈ ਰੇਸਰ।
ਉਹ ਰੇਸਾਂ ਦੀ ਚੈਂਪੀਅਨ ਆ, ਸਪਾਟਾ ਦੌੜਾਂ ਦੀ।
ਜਗਵਿੰਦਰ ਯਾਰ, ਤੂੰ ਵੀ ਸਿੱਖ ਗਿਆ ਹੈਗਾ ਬਹੁਤ ਕੁਛ ਇਹਦੇ 'ਚ।
ਵਾਧੂ। ਕੀ ਕਿੱਥੇ ਆ?
ਫਿਰ ਤਾਂ ਇੱਕ ਹੈ
ਨਹੀਂ ਹੁਣ ਹੁਣ ਤੈਨੂੰ ਡਰ ਡਰ ਤੈਨੂੰ ਨਹੀਂ ਲੱਗਦਾ ਨਾ?
ਲੱਗਦਾ ਪਰ ਇੰਨਾ ਇੰਨਾ ਹੀ ਲੱਗਦਾ।
ਪਰ ਥੋੜਾ ਫਰਕ ਆ ਨਾ, ਇੱਕ ਤਾਂ ਘਰੇ ਹੋਣੀ ਚੀਜ਼ ਹੈ ਨਾ, ਮੈਂ ਤਾਂ ਫਿਰ ਫਰਕ ਤਾਂ ਹੋਣਾ ਹੀ ਆ।
ਹੂੰ।
ਇੱਕ ਤਾਂ ਲਿਆ ਯਾਰ ਫਿਰ ਜਗਵਿੰਦਰਾ,
ਉਹ ਵੀਪੀ ਨਾਲ ਘੱਟ ਡਰਦਾ।
ਵੀ ਬਹੁਤ ਡਰਦਾ ਮੈਂ ਤਾਂ ਨਾ ਵੀਪੀ ਯਾਰ, ਉਹ ਇੱਕ ਜਾਂ ਹੋਰ
ਵੀਪੀ
ਉਹ ਜਾ ਕੇ ਨਹੀਂ ਰਾਜੀ ਘੋੜੀਆਂ 'ਚ,
ਜਵਾਕਾਂ ਜਿਹੀ ਵਾਲੀ ਜਵਾਕਾਂ ਜਿਹੀ ਵਾਲੀ ਮੱਤ ਜੀ ਆ ਉਹਦੇ 'ਚ ਹੈ ਨਾ।
ਨਹੀਂ ਨਾ ਉਹਨੇ ਘਰੇ ਕੋਲ ਰੱਖੀਆਂ।
ਹੂੰ
ਬਾਹਲਾ ਡਰਦਾ ਵੀਪੀ ਦਾ।
ਉਹ ਜਾਂਦਾ ਨਹੀਂ ਘੋੜੀਆਂ 'ਚ, ਬਹੁਤ ਘੱਟ ਜਾਂਦਾ ਹੈ।
ਕੌਣ ਵੀਪੀ?
ਹੂੰ।
ਹੁਣ ਵੇਖਣਾ ਰਾਤ ਨੂੰ ਕੋਈ ਨਹੀਂ ਹੁੰਦਾ, ਇਹ ਮੈਨੂੰ ਫੋਨ ਲਾ ਦਿੰਦਾ ਹੁੰਦਾ, ਕਹਿੰਦਾ ਸਾਰੀ ਪਵਾ ਕੇ ਜਾ।
ਚਾਅ ਤਾਂ ਉਹਨੂੰ ਪੂਰਾ ਹੁੰਦਾ, ਨਾਲੇ ਹੁਣ ਘਰੇ ਥਾਂ ਹੈ ਨਹੀਂ ਤੇ ਮੇਲੇ ਤੇ ਘੋੜੀ ਲੈਣੀ ਆ, ਘੋੜੀ ਲੈਣੀ ਆ ਹੋਰ।
ਨਹੀਂ ਉਹ ਹਾਂ ਉਹ ਲੀਬੀਆ ਨੇ।
ਚਾਰ ਪੰਜ ਅੱਗੇ ਹੈਗੇ ਆ ਨਗ, ਹਜੇ ਹੋਰ ਲੈਣੀ ਸੀ। ਹਾਂ,
ਨਹੀਂ ਹੁਣ ਮੈਨੂੰ ਐਂ ਦੱਸ ਵੀ ਇਹਦਾ ਇਹ ਇਹਦੇ 'ਚ ਵੀ ਫਾਇਦਾ ਹੈਗਾ ਕਿ ਨਹੀਂ ਹੈਗਾ?
ਹੈਗਾ ਹੀ ਆ।
ਦੇਖ ਯਾਰ, ਇੱਕ ਗੱਲ ਤਾਂ ਹੈਗੀ ਐ।
ਜੇ ਸ਼ੌਂਕ ਹੈਗਾ ਤਾਂ ਫਾਇਦਾ ਹੈਗਾ।
ਹਾਂ ਨਹੀਂ ਆਏ ਐ ਸਾਂਭ ਸੰਭਾਲ ਨਾਲ ਹੀ ਫਾਇਦਾ।
ਹਾਂ।
ਜੇ ਬੰਦਾ ਆ ਕੇ ਲਿਆ ਕੇ ਘੋੜੀ ਤੇ ਬੰਨ੍ਹ ਦਿਆਂ, ਖੱਚਰ ਬਣਾ ਦਿਆਂਗੇ ਨਹੀਂ ਧੁੱਪੇ ਛਾਵੇਂ ਸੁੱਖਿਆ ਤੇ ਆਪਾਂ ਵੇਖੀਏ ਨਾ ਬਈ, ਫੇਰ ਤਾਂ ਕਿਸੇ ਚੀਜ਼ 'ਚ ਕਿਸੇ ਚੀਜ਼ ਦੀ ਕਦਰ ਨਾ ਕਰ ਯਾਰ, ਉਹਨੇ ਕੋਈ ਵਰ ਦੇਣਾ ਨਹੀਂਗਾ। ਭਲਾ ਕੋਈ ਵੀ ਹੈ, ਤੂੰ ਖੇਤ ਫਸਲ ਹੈ, ਭਲਾ ਕੋਈ ਮਸ਼ੀਨਰੀ ਹੈ, ਤੇ ਗੱਲ ਤਾਂ ਜੇ ਆਪਾਂ ਸੰਭਾਲ ਕਰਾਂਗੇ ਫੇਰ ਹੀ ਹੈ ਨਾ।
ਹੂੰ।
ਤੇ ਉਹ ਹੁਣ ਤੂੰ ਉਹਨੂੰ ਨੀ ਲਿਆਉਂਦਾ, ਘੋੜੀ ਤੇ ਨਹੀਂ ਚੜ੍ਹਦਾ ਹੁੰਦਾ
ਉਹਦੇ ਸੱਟ ਹੀ ਵੱਜੀ ਪਈ ਆ ਥੋੜ੍ਹੀ।
ਇਹਦੀ ਮਾਂ ਦੇ?
ਹੂੰ।
ਤੇ ਦੁੱਧ ਚੁੰਘਦੀ ਹੈ?
ਨਹੀਂ, ਹੁਣ ਬੰਦ ਕਰਾਇਆ, ਤਾਂ ਹੀ ਲੱਸੀ ਜੀ ਹੋ ਗਈ।
ਤੇ ਘੋੜੀ ਉਹ ਸੂਣ ਵਾਲੀ ਹੈ?
ਘੋੜੀਆਂ ਦੁਬਾਰਾ ਮਿਲਾਈ ਆ।
ਤੇ ਦੂਜੀ ਕਿਹੜੀ ਘੋੜੀ ਇੱਕ?
ਇੱਕ ਲਾਲ ਚੰਬੀ ਆ।
ਉਹ ਕਿਵੇਂ ਹੈ?
ਉਹ ਵੀ ਹੁਣ ਭਰਾਈ ਪਈ ਆ।
ਠੀਕ ਹੈ। ਤੇ ਉਹ ਸੱਚ ਲਿੱਸੀ ਸੀ ਜਦੋਂ ਤੁਸੀਂ ਲਿਆਂਦੀ ਹੈ ਨਾ?
ਹੂੰ, ਅੱਗੇ ਨਾਲ ਤਾਂ ਫਰਕ ਆ ਹੁਣ।
ਫਰਕ ਪੈ ਗਿਆ? ਫਰਕ ਯਾਰ ਫਿਰ ਉੱਥੇ ਆ ਜਾਂਦੀ ਗੱਲ, ਸੰਭਾਈ ਦੀ ਆ ਜਾਂਦੀ ਹੈ ਨਾ।
ਹੂੰ।
ਜੇ ਆਪਾਂ ਸੰਭਾਈ ਕਰਾਂਗੇ ਤਾਂ ਬਈ ਕੋਈ ਵੀ ਕੰਮ ਹੈ। ਤੂੰ ਪੱਟ ਲਿਆ ਚਾਰ ਲੱਗ ਪੱਟਣਾ ਹੋਣਾ।
ਚੱਲ ਚੱਲ।
ਫਿਰ ਦੂਜਾ ਵੇਲੀ ਕਿੱਥੇ ਅੱਜ?
ਕੌਣ?
ਆਪਣਾ ਉਹ ਕੀਰਤ।
ਕੀਰਤ ਉਹ ਵਿਆਹ 'ਚ।
ਉਹ ਪਹਿਲਾਂ ਤਾਂ ਵਿਆਹ ਤੇ ਸੀ, ਹੁਣ ਤੱਕ ਨਾ ਘਰੀ ਆ, ਹੁਣ ਜਾਊਗਾ ਫੇਰ।
ਬਰਾਤ ਤਾਂ ਜਾਵੜੀ ਹੋਊਗੀ ਹਨਾ?
ਹਾਂ, ਬਰਾਤ ਤਾਂ ਤੜਕੇ ਜਾ ਵੜੇ ਸੀ, ਬਰਾਤ ਤਾਂ ਘਰ ਦੇ ਘਰ ਦੀ ਗਏ ਆ।
ਹੂੰ, ਬਰਾਤ ਤਾਂ ਫਿਰ ਠੀਕ ਆ, ਅੱਜ ਪਾਰਟੀ ਉਹਨਾਂ ਦੇ ਘਰੇ।
ਅੱਜ ਪਾਰਟੀ ਆ। ਹਾਂ।
ਹੂੰ।
ਉਹ ਟਾਈਮ ਨਾਲ ਆ ਜਾਣਗੇ ਆਪਦੇ ਆਨੰਦ ਲੈ ਕੇ।
ਹੂੰ, ਉਹਨਾਂ ਦੇ ਗਿਆਰਾਂ ਬਾਰਾਂ ਵਜੇ ਨੂੰ।
ਹੂੰ, ਉਹ ਰਾਤ ਬਹੁਤ ਭੈੜੀ ਕੀਤੀ ਹੈ ਨਾ
ਹੂੰ।
ਰਾਤ ਆਪਾਂ ਚ ਕਿਹੜੀਆਂ ਗੱਲਾਂ ਕਰਦਾ।
ਮੀਂਹ ਨੇ ਯਾਰ।
ਸਮਾਨ ਕੱਢਦੇ ਸੀਗੇ, ਨਾਲ ਦੀ ਨਾਲ ਮੀਂਹ ਆ ਜਾਂਦਾ ਸੀ, ਫੇਰ ਚੱਕਦੇ ਸੀ, ਫੇਰ ਹਟਦਾ ਸੀ, ਫੇਰ ਕੱਢਦੇ ਸੀ, ਫੇਰ ਆ ਜਾਂਦਾ ਸੀ।
ਯਾਰ ਆਏ ਨਾ ਪ੍ਰੋਗਰਾਮ ਖਰਾਬ ਹੋ ਜਾਂਦੇ ਆ ਬਾਈ।
ਹੂੰ, ਸਾਰਾ ਹੁਣ ਜਾਗੋ ਹੀ ਪੂਰੀ ਲੇਟ ਚੱਕੀ।
ਹੂੰ,
ਜਾਗੋ ਕਿੰਨੇ ਵਜੇ ਚੱਕੀ ਭਲਾਂ ਦੀ?
ਨਾ ਹੀ ਇੰਨੇ
ਜਾਗੋ ਤਾਂ ਪੂਰਾ ਜੋ ਮੀਂਹ ਹਟ ਗਿਆ ਸੀਗਾ ਉਦੋਂ ਚੱਕੀ ਆ।
ਹੂੰ।
ਚਾ ਫੇਰ ਵੀ ਯਾਰ ਕਿਰਾਂ ਕਰਕੇ ਨਾ ਕੰਮ ਫੇਰ ਉਦੋਂ ਬਾਅਦ ਨਹੀਂ ਹੈ ਨਾ ਆਇਆ,
ਹਾਂ, ਬਸ ਜੋ ਅਖੀਰਲੀ ਵਾਰ ਆਇਆ ਉਦੋਂ ਬਾਅਦ ਚੱਕੀ ਆ।
ਉਦੋਂ ਬਾਅਦ ਹਾਂ। ਨਹੀਂ ਤਾਂ ਯਾਰ ਜਿਵੇਂ ਤੇ ਉਹ ਬਈ ਤਬਾਹੀ ਬਹੁਤ ਠਾਈ ਆ ਕੱਲ੍ਹ ਵਾਲੇ ਉਹਨੇ ਹੈ ਨਾ।
ਬੜਾ ਤਕੜਾ ਤੂਫਾਨ ਸੀ, ਮੈਂ ਵੇਖਿਆ ਉਹ ਵੀਡੀਓ ਹੀ।
ਹੂੰ, ਗੜੇ ਗੁੜੇ ਵਾਹਵਾ ਥਾਈਂ ਪਏ ਆ।
ਬਹੁਤ ਲੱਗਦਾ ਸੀਗਾ।
ਤੇ ਉਹ ਭੈਣ ਦੀਆਂ ਸਲੇਟਾਂ ਆਈਆਂ ਜਿਹੜੀਆਂ ਸੀਗੀਆਂ ਉਹਦੀਆਂ।
ਨਹੀਂ ਯਾਰ ਕਿਹੜਾ ਟਰਨਾਡੋ?
ਹੂੰ।
ਟਰਨਾਡੋ ਤਾਂ ਹੁੰਦਾ ਉਧਰ ਅਮਰੀਕਾ ਅਮਰੂਕਾ ਚ ਆਇਆ ਸੀ ਉਹ ਤਾਂ।
ਐਂ ਪੰਜਾਬ ਜਾ ਕੇ ਕਈ ਦਿੰਦੇ ਆ।
ਨਹੀਂ, ਇੱਧਰ ਵੀ ਆਇਆ ਕੱਲ੍ਹ।
ਟਰਨਾਡੋ ਕਹਿੰਦੇ ਆ।
ਕਹਿੰਦੇ ਆ ਨਹੀਂ।
ਗੱਲ ਪਤਾ ਕੀ ਹੈ, ਉਹ ਵਾਵ ਰੋਲਿਆ ਸੀਗਾ ਕੱਲ ਉਧਰ ਆਇਆ ਭਗਤ ਨਹੀਂ।
ਨਹੀਂ ਕਹਿ ਨਾ, ਨਹੀਂ ਜਿਹੜਾ ਮੀਂਹ ਜਾਵੇ ਉਹਨੂੰ ਕਹਿ ਦਿੰਦੇ ਆ ਟਰਨਾਡੋ।
ਨਹੀਂ ਉਹ ਤੇਰੀ ਮੈਂ ਗੱਲ ਮੰਨਦਾ।
ਨਹੀਂ ਤਾਂ ਉਹ ਗਾਣਾ ਨਹੀਂ ਇੱਕ ਫਿਰ ਕਿਵੇਂ ਸੀਗਾ ਪੰਜਾਬ ਖਣੀ ਕਿਵੇਂ ਗਾਣਾ ਜਿਹਾ।
ਹਾਂ ਹੋਊਗਾ ਉਹ ਗੱਲ ਮੈਂ ਤੈਨੂੰ ਦੱਸ ਦੱਸਦਾ ਨਾ, ਇਹ ਇੱਕ ਵਾਵ ਰੋਲਾ ਜਿਹਾ ਨਾ ਵਾਹਵਾ ਹੋ ਗਏ, ਵਾਹ ਪੰਜ ਛੇ ਮਹੀਨੇ ਹੋ ਗਏ ਹੋਣਗੇ।
ਤੂਫਾਨ ਸੀ ਤੂਫਾਨ।
ਇੱਧਰ ਆਇਆ ਸੀਗਾ ਬਈ ਫਿਰੋਜ਼ਪੁਰ ਨਹੀਂ, ਤੇ ਉਹਨੇ ਵੀ ਬਹੁਤ ਦਰਖਤ ਦਰਖਤ ਬਾਗ ਦੇ ਬੂਝੇ ਬਾਝੇ ਪੱਟੇ ਸੀ, ਬਾਗ ਵੀ ਦੇ ਆਇਆ ਸੀ ਉਹ
ਹੂੰ।
ਨਹੀਂ ਤਾਂ ਜਾਂ ਆਪਣੇ ਇੱਕ ਵੀ ਆਪਣੇ ਆਇਆ ਸੀ ਪਰ ਨਿੱਕਾ ਆਇਆ ਸੀਗਾ
ਬਹੁਤ ਬਾਗ ਉਹ ਕੀਤੇ ਪਏ ਸੀ, ਟੇਢੇ ਬੂਝੇ ਫੜ ਫੜ ਕੇ।
ਆਪਣੇ।
ਜੋ ਮੰਜੀ ਕੇ ਚਾਦਰ ਚੁੱਕ ਸੀ,
ਹਾਂ ਹਾਂ, ਉਹ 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 ਸ਼ੈ ਸੀਗੀ ਇਹ ਜਿੱਥੋਂ ਦੀ ਉਹ ਲੰਘੀ ਹੈ।
ਉਹ ਥੋੜੀ ਵੱਡੀ ਸੀ, ਇਹ ਨਿੱਕੀ ਸੀ ਆਪਣੇ ਜਿਹੜੀ।
ਆਪਣੇ ਨਾਲ ਨਿੱਕੀ ਸੀਗੀ।
ਹਾਂ, ਆਪਣੇ ਛੋਟੀ ਛੱਡਿਆ ਸੀ, ਛੁਰਲੀ ਛੱਡੀ ਸੀ ਉਹਨੇ।
ਹੂੰ।
ਬਾਕੀ ਯਾਰ ਰੱਬ ਦੇ ਰੰਗ ਹੈ।
ਆ ਭਗਤੇ ਨੇ ਯਾਰ ਕਹਿੰਦੇ ਪੈਟਰੋਲ ਪੰਪ ਹੀ ਪੱਟਦਾ ਭੈਣ ਚੋਦਾ ਮਸ਼ੀਨ ਜੀ।
ਉਹ ਗੱਡੀ ਚੱਕ ਕੇ ਵਾਂ ਚ ਮਾਰੀ ਉੱਤੇ ਮੈਂ।
ਤੇ ਫੇਰ ਉਹ ਦੱਸ ਕੀ ਛੱਡੂਗਾ।
ਨਹੀਂ ਹੁਣ ਜਿਹੜਾ ਦਰਖਤ ਪੱਟੀ ਆਇਆ, ਜਿਹਨੇ ਛੈਲਰ ਚੱਕਤਾ ਤੇ ਜਿਹਨੇ ਬਈ ਇੱਕ ਸੱਚ ਬਈ ਉੱਥੇ ਦੂਜਾ ਸੀਗਾ, ਮੈਂ ਵੀਡੀਓ ਵੇਖੀ ਹੈ, ਰਾਧਾ ਸੁਆਮੀਆਂ ਦਾ ਸਤਸੰਗ ਘਰ ਸੀ, ਉਹਦਾ ਬਹੁਤ ਨੁਕਸਾਨ ਕੀਤਾ।
ਹਾਂ, ਉਹ ਚਾਦਰਾਂ ਜਿਹੀਆਂ ਪੱਟੀਆਂ ਗਈਆਂ।
ਹਾਂ ਯਾਰ ਉਹਦੇ ਮੂਹਰੇ ਤਾਂ ਜਿਹੜਾ ਆ ਗਿਆ ਯਾਰ ਉਹਨੇ ਤਾਂ ਹਨਾ।
ਹੂੰ।
ਉਹਨੇ ਨਹੀਂ ਵੇਖਣਾ ਸਾਸਾਂਗ ਹੈ ਕਿ ਕੀ ਹੈ।
ਹੂੰ।